ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਜੀਕੋਟ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿ- ਤਰਨਤਾਰਨ, ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਅੱਜ ਕੀ ਗੱਲ ਹੋਈ ਪਈ ਆ ਬੜੇ ਸਾਰੇ ਹੀ?
ਉਹ ਭਾਜੀ ਲੈਟ ਨੇ ਮਾਰਿਆ ਅੱਜ, ਲੈਟ ਨਾਲ ਚਲੇਗੀ ਤੁਹਾਡੇ ਵੱਲੋਂ ਜੇ ਮਾਲ ਗਾੜੀ ਗਾੜੀ ਮਾਲ ਨਵਾ ਲਿਆ, ਮਾਲ ਵੀ ਨਹੀਂ ਚੱਜ ਨਾਲ ਨਵਾ ਲਿਆ ਗਿਆ।
ਅੱਛਾ,
ਮੈਂ ਵੀ ਉਦਾਂ ਲਿਬੜਿਆ ਹੁਣ ਖਲੋ ਗਿਆ, ਮੈਂ ਵੀ ਤੁਹਾਡਾ ਕੰਮ ਲੇਟ ਹੋਣ ਡਿਆ।
ਆਪ ਵੀ ਜ਼ਿਆਦਾ ਨਾਲ ਹੀ ਪੈਪ ਉੱਤੇ ਪਾ ਲਈ ਹੈ।
ਪੈਪ ਉੱਤੇ ਰੱਖਿਆ ਰੁਪਈ ਭਾਜੀ, ਵਾਲ ਵੇਲੋ ਉਦਾਂ ਲੱਗੇ ਗਾਵਾਂ ਦੇ, ਸਾਬਣ ਨੂੰ ਨਹੀਂ ਚੱਜ ਨਾਲ ਅੱਜ ਵੱਜਾ।
ਅੱਛਾ, ਤਾਂ ਹੀ ਅੱਜ ਗਾਵਾਂ ਲਿਸ਼ਕਣ ਨਹੀਂ ਦਈਆਂ ਪੂਰੀਆਂ।
ਹਾਂਜੀ, ਬੱਤੀ ਨੇ ਕੀਤਾ ਲੇਟ ਸਾਰਾ ਕੰਮ ਆਪਾਂ ਨੂੰ। ਲਿਸ਼ਕੀਆਂ ਨਹੀਂ ਭਾਜੀ, ਇਹ ਮਾੜੇ ਮੋਟੀਆਂ ਬਸ ਇੱਕ ਸੁੱਕਾ ਫੁੱਕਾ ਜਿਹਾ ਕੀਤਾ ਵਾ ਨਾ ਜਿਹਾ ਹੀ। ਹਾਂਜੀ ਹਾਂਜੀ।
ਠੀਕ ਠੀਕ ਹੈ। ਚਲੋ ਫਿਰ ਨਾਮ ਦੱਸ ਦਿਓ ਇੱਕ ਨੇ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਪਿੰਡ ਕਾਜੀਕੋਟ, ਮੇਨ ਰੋਡ ਤੋਂ ਬਾਬੂ ਦੇ ਸਾਹਮਣੇ ਜਿਹੜਾ ਰੋਡ ਜਾਂਦਾ ਕਾਜੀਕੋਟ, ਇੱਕ ਕਿਲੋਮੀਟਰ ਬਾਈਪਾਸ ਤੋਂ।
ਤੇ ਪਿੰਡ ਕਾਜੀਕੋਟ, ਹਾਂਜੀ, ਲਾਗੇ ਹੀ ਆ, ਇੱਕ ਕਿਲੋਮੀਟਰ ਤੋਂ ਵੀ ਘੱਟ ਹੀ ਆ ਵੈਸੇ ਤੇ, ਰੋਡ ਦੇ ਉੱਪਰ ਹੀ ਆ ਹਨਾ।
ਹਾਂਜੀ ਹਾਂਜੀ, ਇੱਕ ਕਿਲੋ। ਹਾਂਜੀ ਭਾਜੀ, ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰ।
ਫੋਨ ਨੰਬਰ ਭਾਈ ਮੇਰਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇਹ ਤੇ WhatsApp ਚੱਲਦਾ ਜੀ।
ਠੀਕ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨਾਂ ਵੀ ਭਾਜੀ ਪੰਦਰਾਂ ਦਿਨ ਹੋ ਗਏ ਗਾਂ ਸੂਈ ਨੂੰ। ਆਹ ਬੱਚਾ ਜੀ।
ਕਿਹੜਾ? ਠੀਕ ਆ।
ਹਾਂਜੀ, ਦੁੱਧ ਵੀ ਭਾਜੀ ਸਤਾਰਾਂ ਕਿਲੋ ਹੋਊਗਾ, ਪੰਦਰਾਂ ਕਿਲੋ ਸਾਡੇ ਘਰ ਕੋਈ ਵੀਰ ਦੋ ਟਾਈਮ ਮਿਲੇ, ਤਿੰਨ ਟਾਈਮ ਮਿਲੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਪੱਕ
ਇੱਧਰ ਵੇਖੋ, ਮੈਂ ਨਾ ਵੀ ਭਾਜੀ ਪੰਦਰਾਂ ਕੱਢ ਦੇ, ਕੋਈ ਵੀਰ ਗਾਂ ਲੈ ਜਾ, ਨਹੀਂ ਇੱਥੇ ਰਹਿਣ ਦੇ।
ਪੱਕਾ ਦੁੱਧ ਹੈਗਾ ਜੇ ਪੰਦਰਾਂ ਲੀਟਰ?
ਇੱਧਰ ਵੇਖੋ ਫਿਰ ਵੀ ਭਾਜੀ,
ਅੱਛਾ ਅੱਛਾ,
ਸ਼ੇਕ ਕਰ ਦੂਗੀ ਥੱਲੇ ਪੋਲੇ ਥਾਂ ਫੁੱਟ ਫੁੱਟ।
ਠੀਕ ਆ।
ਵੇਖੋ ਇੱਧਰ,
ਚਲੋ ਖੋਲੋ ਫਿਰ, ਤੋਰ ਦਈਏ।
ਆ ਜਿਹੜੇ ਮਾਲ ਹੀ ਨਹੀਂ ਹਰਪੀ ਭਾਜੀ ਲਿਸ਼ਕਿਆ ਅੱਜ। ਨਹੀਂ ਭਾਜੀ ਮਗਾਵਾਂ ਲਿਸ਼ਕੀਆਂ ਅੱਜ, ਇੱਕ ਨਾ ਹੀ ਆ ਬਸ।
ਚਲੋ ਕੋਈ ਗੱਲ ਨਹੀਂ, ਵਿਕਣਾ ਤੇ ਚਲੋ ਪਸ਼ੂ ਹੀ ਆ।
ਹਾਂਜੀ ਹਾਂਜੀ।
ਬਾਕੀ ਆ ਜਿਹੜੇ ਆ ਵੀਰ ਜੀ ਉਹਨਾਂ ਨੇ ਲੱਤਾਂ ਤੇ ਬੰਨੀ, ਉਹਨਾਂ ਦੀ ਥੋੜੀ ਔਲ ਜੀ ਕਰਦੀ ਆ।
ਇਹ ਨਹੀਂ ਵੀ ਹਰਪੀ ਭਾਜੀ ਉੱਥੇ ਬਹਿਣ ਦਊਗੀ, ਇਹ ਗਾਂ ਥੋੜਾ ਵਾ।
ਠੀਕ ਹੈ,
ਇੱਧਰ ਵੇਖਿਓ, ਇਹ ਮੱਝ ਆ, ਏਦਾਂ ਹੀ ਇੱਧਰੋਂ ਚੋਲਣੀ, ਭਾਵੇਂ ਸਾਡੇ ਮੂੰਹ 'ਚ ਫਾ ਲਈਏ, ਗੱਲ ਹੀ ਕੋਈ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਤੇ ਇਹਦਾ ਫਿਰ ਮੁੱਲ
ਮੁੱਲ ਜਾਇਜ਼ ਆ ਭਾਜੀ, ਮੁੱਲ ਪਚਵੰਜਾ ਹਜ਼ਾਰ ਰੁਪਇਆ, ਜਿੰਨਾ ਮਨ ਕਹੂ ਕਰ ਦਾਂਗੇ, ਜੋ ਕਹਿ ਦੋਗੇ ਤੇ।
ਕਿੰਨਾ ਕਿੰਨਾ ਕਰ ਦਈਏ? ਪੰਜ ਹੀ ਛੱਡੀਏ, ਪੰਜ ਹੀ ਛੱਡੀਏ ਕਿ ਹੋਰ ਕਰ ਦੋਗੇ?
ਹਾਂਜੀ, ਛੱਡ ਦਾਂਗੇ ਆਪੀ ਭਾਜੀ, ਹੋਰ ਹਜ਼ਾਰ ਛੋੜ।
ਠੀਕ ਆ, ਠੀਕ ਹੈ।
ਹਾਂਜੀ, ਦੇ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਣ ਕਰਾਂਗੇ ਖੁੱਲਾ।
ਪੰਜਾਹ ਚੋਂ ਹਜ਼ਾਰ ਕਹਿੰਦੇ ਛੱਡ ਦਾਂਗੇ,
ਕੋਈ ਵੀਰ ਭਰਾ ਭਾਜੀ ਫੋਨ ਲਾਵੇ ਖੁੱਲਾ।
ਉਹ ਚ ਵੀ ਖੁੱਲਾ ਕਰ ਦੋਗੇ ਮਾਨ ਤਨ ਕੇ?
ਵੇਖ ਲਓ ਭਾਜੀ, ਹੁਣ ਗਾਂ ਪਸਮਾਈ ਜੇ, ਹੁਣ ਵਿਖਾ ਲਓ ਕੋਈ ਵੀਰ ਭਰਾ ਨੂੰ, ਪੰਦਰਾਂ ਲੀਟਰ ਦੁੱਧ ਹੋਵੇ ਤੇ ਕੋਈ ਵੀਰ ਗਾਂ ਲੈ ਜਾਂਦੇ, ਸਾਡੇ ਘਰ ਰਹਿਣ ਦੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਅਸੀਂ ਪਹਿਲਣ, ਮੂੰਹੋਂ ਵੀ ਚਾਰ ਦੰਦ, ਸੂਈ ਨੂੰ ਅੱਜ ਦਸਵਾਂ ਦਿਨ, ਦੁੱਧ ਬਾਰਾਂ ਕਿਲੋ ਤਿਆਰ ਹੋਊਗਾ, ਲਿੱਗਰ ਲੇਵਾ ਵਾ ਮਾਸਾ।
ਤੇ ਹੁਣ ਜਿਹੜੀ ਆ ਗਾਂ ਜੇ ਤਿਆਰ ਬਾਰਾਂ ਲੀਟਰ ਪੂਰਾ?
ਬਾਰਾਂ ਲੀਟਰ ਭਾਜੀ ਤਿਆਰ। ਚਵਾਈ ਵੇਖਿਓ ਫਿਰ ਹਰਪੀ ਭਾਜੀ, ਇੱਧਰ ਵੇਖੋ, ਛੇ ਕੀ ਕਰ ਦੇਣਗੀਆਂ ਗਾਵਾਂ, ਛੇ ਕੀ।
ਆਹ ਅਗਲੇ ਥਣਾਂ ਦੀ ਚਵਾਈ ਦੇਖ ਸਕਦੇ। ਠੀਕ ਹੈ ਜੀ।
ਇੱਧਰ ਵੇਖੋ,
ਤੇ ਆ ਪਿਛਲੇ ਥਣਾਂ ਦੀ ਚਵਾਈ ਵੀ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਚਲੋ ਖੋਲੋ ਹਾਂ ਫਿਰ ਤੋਰੀਏ ਇਹਨਾਂ ਨੂੰ।
ਮੂੰਹੋਂ ਵੀ ਹਰਪੀ ਭਾਜੀ ਚਾਰ ਦੰਦ, ਕਹਿਣਾ ਨਹੀਂ ਮੂੰਹ ਨਾ ਵਿਖਾਲ ਕੇ ਦੇਣੀ ਆ।
ਠੀਕ ਹੈ, ਚੈੱਕ ਕਰਾ ਕੇ।
ਇੱਧਰ ਵੇਖੋ, ਚੌਗੀ ਹੋਵੇ ਕੋਈ ਵੀਰ ਵੱਛੀ ਲੈ ਜੇ, ਨਹੀਂ ਤੇ ਸਾਡੇ ਘਰ ਛੱਡ ਦੇ।
ਹਾਂ ਦੇਖ ਸਕਦੇ ਪਿਓਰ ਚਾਰ ਦੰਦ ਜੇ, ਸਾਈਡ ਵਾਲੇ ਦੰਦ ਜੇ ਉਤਰਾ ਹੀ ਆ।
ਆ ਵੇਖ ਲਓ।
ਠੀਕ ਹੈ ਜੀ।
ਹਾਂਜੀ, ਇਹ ਫਰਿੱਜਾਂ ਹੀ ਆ ਹਰਪੀ ਭਾਜੀ, ਬਸ ਫਰਿੱਜਾਂ ਹੀ ਇਹ ਬਟਾਰੀ ਮਿਲਦੀਆਂ ਸੀ।
ਠੀਕ ਹੈ।
ਹੁਣ ਤਰਨ ਤਾਰਨ ਆਪਾਂ ਦੁਕਾਨ ਖੋਲਤੀ ਆ। ਆ ਵੇਖ, ਬਟਾਰੀ ਬਸ ਤਿਆਰੀ ਆ, ਬਾਪੂ ਬਹੁਤ ਕਾਹਲਾ ਪਿਆ ਵਾ, ਕਹਿੰਦਾ ਆ ਜਾ ਛੇਤੀ ਹੁਣ, ਜੀ ਨਹੀਂ ਲੱਗਣਾ, ਤੁਹਾਨੂੰ ਵੀ ਫੋਨ ਕਰਦਾ ਬਾਪੂ।
ਤੇ ਬਟਾਰੀ ਵੀ ਜਲਦੀ ਖੋਲ ਦੇਣੀ ਹੁਣ। ਬਾਪੂ ਤੁਹਾਡੇ ਦਾ ਜੀ ਨਹੀਂ ਲੱਗਣ ਦਿਆ ਤੇ।
ਇੱਧਰ ਵੇਖੋ ਭਾਜੀ, ਥਣ ਵੱਛੀ ਦੇ ਚਾਰੇ ਇੱਕੋ ਜਿੱਕੇ।
ਹਾਂਜੀ ਹਾਂਜੀ ਠੀਕ ਆ।
ਹਾਂਜੀ,
ਬਾਪੂ ਤੁਹਾਡਾ ਕਹਿੰਦਾ ਸਾਨੂੰ ਵੀ ਉਹਨਾਂ ਅੰਮ੍ਰਿਤ ਨੂੰ ਕਹੋ ਵੀ ਆ ਜਾਓ ਹੁਣ।
ਕੋਈ ਨਹੀਂ ਭਾਜੀ, ਕਿਸੇ ਜਣਾ ਬਾਪੂ ਦਾ ਜੀ ਨਹੀਂ ਲੱਗਣ ਡਿਆ। ਹੈਰਾ ਭਾਜੀ, ਆਹ ਬੱਚਾ ਜੀ ਆ ਜਿਹੜਾ,
ਠੀਕ ਆ। ਤੇ ਇਹਦਾ ਫਿਰ ਮੁੱਲ
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ ਸੰਤਾਲੀ ਹਜ਼ਾਰ ਰੁਪਈਆ।
ਕਿੰਨਾ? ਸੰਤਾਲੀ ਹਜ਼ਾਰ ਆ।
ਹਾਂਜੀ, ਜਿੰਨਾ ਕਹਿ ਦੋਗੇ ਕਰ ਦਾਂਗੇ।
ਕਰਨਾ ਵਿੱਚ ਮਾਨਤਨ ਪੰਤਾਲੀ ਦੇ ਦਈਏ?
ਹਾਂਜੀ, ਤਰਤਾਲੀ ਦੀ ਦੇ ਦਾਂਗੇ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪੀ ਭਾਜੀ।
ਪੰਤਾਲੀ ਦੀ। ਅੱਛਾ, ਤਰਤਾਲੀ ਦੀ।
ਕੋਈ ਵੀਰ ਭਰਾ ਇਕੱਠੇ ਰਹੂ। ਹੋਰ ਥਣ ਵੇਖੋ ਭਾਜੀ, ਗਾੜ ਨਾਲ ਗਾੜ ਤੇ ਪਛਾੜ ਨਾਲ ਪਛਾੜ, ਇੱਕੋ ਜਿੱਕੇ ਚਾਰੇ ਵੇਖੋ।
ਠੀਕ ਹੈ ਜੀ।
ਹਾਂਜੀ, ਵੇਖੋ ਭਾਜੀ,
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ। ਬਾਕੀ ਇਹ ਆ ਵੀ ਜਿਹੜੇ ਰੇਟ ਦੱਸਣ ਦੇ ਮਾਨਤਾ ਨਹੀਂ ਨਾ ਜਿਵੇਂ ਖੁੱਲੇ ਹੋਣਗੇ, ਕੋ ਕੋਈ ਫੋਨ ਲਾਵੇ ਇੱਕ ਵਾਰੀ ਕੇ।
ਮਾਨਤਾਨ ਖੁੱਲੇ ਕਰਾਂਗੇ ਵੀ ਭਾਜੀ, ਇਹ ਨਹੀਂ ਫਿਕਸ, ਖੁੱਲੇ ਮਾਨਤਾਨ ਹੋਣਗੇ। ਫੋਨ ਲਾਵੇ ਵੀਰ ਭਰਾ, ਮੋੜਨਾ ਥੋੜਾ ਆਪਾਂ ਕਿਸੇ ਨੂੰ।
ਠੀਕ ਆ।
ਇਹ ਵੀ ਵੇਖੋ ਭਾਜੀ, ਫਰਿੱਜ ਹੀਗਾ ਅੱਜ ਲਈਆਂ
ਆ ਭਾਜੀ ਦੇ ਕੀ ਗੱਲ ਕਰਤੀ, ਬੜੀਆਂ ਪੱਟੀਆਂ ਪੁੱਟੀਆਂ ਬੰਨੀਆਂ ਜੇ।
ਇਹ ਨਾ ਭਾਜੀ। ਭਾਜੀ ਸੁੱਤਾ ਸੀ, ਪੱਠੇ ਪੱਠੇ ਪਾ ਕੇ ਦੁਪਹਿਰੇ ਲੰਮੇ ਪਏ ਦੇ ਉੱਤੇ ਫੋਟੋ ਲੱਗੀ ਮਹਾਰਾਜ ਦੀ ਅੰਦਰ ਕਮਰੇ 'ਚ, ਉਹ ਆਪਣੇ ਆਪ ਹੀ ਜਾਨ ਚੱਕ ਡਿੱਗੀ, ਇਹਨੂੰ ਪਤਾ ਲੱਗਾ ਇੱਥੇ ਵੱਜੀ, ਟੈਂਕੇ ਲੱਗ ਗਏ ਚਾਰ।
ਅੱਛਾ ਅੱਛਾ
ਹਾਂਜੀ, ਨਹੀਂ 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 ਭਾਜੀ, ਇਹੋ ਗੱਲੋਂ ਬੰਦਾ ਸਾਰੇ ਲੜਾਈ ਲੜੂਈ ਨਹੀਂ ਕਰਦਾ ਆਪਣਾ ਬੰਦਾ ਇਹ।
ਅੱਛਾ, ਐਂ ਕਿਹਾ ਖਰੇ ਕਿਤੇ ਲੜਾਈ ਲੜੂਈ ਹੋ ਗਈ ਆ। ਠੀਕ ਆ।
ਹਾਂਜੀ ਹਾਂਜੀ, ਇਹਦੇ ਕੋਲ ਵੀ ਹਰਪੀ ਭਾਜੀ ਪੰਜਵਾਂ ਦਿਨ ਇਹਨੂੰ ਵੱਛੀ ਸੂਈ ਨੂੰ, ਵੱਛੀ ਇਹਦੇ ਮਗਰ ਹੋਊਗਾ ਗਿਆਰਾਂ ਕਿਲੋ, ਦਸ ਦੀ ਗਰੰਟੀ ਦੇਵਾਂਗੇ ਪੱਕੀ ਪੱਕਾ।
ਠੀਕ ਆ। ਤੇ ਇਹਦੇ ਕੋਲ ਕਿੰਨਾ ਦੁੱਧ? ਅੱਛਾ, ਪੱਕਾ ਦੁੱਧ ਹੈਗਾ ਜੀ।
ਜਿਹੜਾ ਦਸ ਸਾਡੇ ਘਰ ਕੋਈ ਮਿਲੇ ਦੁੱਧ ਮੇਥਰੇ ਬੋਲਾ ਮੇਥਰੇ ਵੀਰ।
ਤੋਰੋ ਹਾਂ।
ਇੱਧਰ ਵੇਖੋ ਹਰਪੀ ਭਾਜੀ, ਇਹਨਾਂ ਕੋ ਵੀਰ ਭਰਾ ਕਵੇ ਵੀ ਉਹਨਾਂ ਦੀਆਂ ਮਾਰਤੀਆਂ ਵਾ ਤੇ ਇਹ ਲੱਤਾਂ ਮਾਰਦੀਆਂ ਵਾ।
ਠੀਕ ਆ।
ਗੇਠ ਗੇਠ ਚਵਾਈ ਆਊਗੀ ਮੋਟੀ ਭਾਜੀ, ਧਾਰ ਵੇਖੋ ਇੱਧਰ।
ਠੀਕ ਆ, ਤੋਰੋ ਹਾਂ। ਬਾਕੀ ਇਹ ਆ ਵੀ
ਇਹ ਚੀਜ਼ਾਂ ਦੇ ਮੁੱਲ ਭਾਜੀ ਪੈਂਦੇ ਆ
ਤੁਸੀਂ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਖ ਚਾਖ ਕੇ ਖੜਨੀਆਂ ਵਾ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਜਿਹੜੇ ਕਿਸੇ ਵੀਰ ਦੇ ਪਸੰਦ ਆ, ਪਾਸ ਹੁੰਦੀ ਆ, ਉਹੀ ਖੜੇ। ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਹੀ ਖੜਿਆ ਕਰੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਕੋਈ ਵੀ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ। ਲੈ ਜਾਓ ਜੀ।
ਇਦਾਂ ਹੀ ਭਾਜੀ, ਇਦਾਂ ਹੀ। ਕੋਈ ਵੇਖ ਲਓ, ਬੱਚਿਆਂ ਦੀਆਂ ਪਰਵਾਹਾਂ ਨਹੀਂ ਕਰਦੀਆਂ, ਇਦਾਂ ਨਹੀਂ, ਇਦਾਂ ਹੀ ਬਹਿ ਜਾਣਾ।
ਠੀਕ ਹੈ।
ਆਹ ਵੇਖ ਲਓ,
ਠੀਕ ਹੈ ਜੀ। ਚਲੋ ਲੈ ਆਓ ਫਿਰ।
ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਛੋਟਾ ਜਿਹਾ ਵੀ ਭਾਜੀ ਇਹਦਾ
ਕਿੰਨਾ?
ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ।
ਹਾਂਜੀ, ਜੋ ਕਹਿ ਦੋਗੇ, ਜੋ ਕਹਿ ਦੋਗੇ ਤੁਸੀਂ।
ਤੇ ਵਿੱਚੋਂ ਕਰਨਾ ਮਾਨਤਨ ਕਿੰਨਾ ਕਰਨਾ? ਬਤਾਲੀ ਦੇ ਦਈਏ?
ਨਹੀਂ ਭਾਜੀ, ਧੱਕਾ ਨਾ ਜੀ, ਮਾਸੜ ਨੂੰ ਪੁੱਛ ਲਓ।
ਨਹੀਂ, ਧੱਕਾ ਕੀ ਹੋਣਾ ਇਹ 'ਚ? ਕਰਨਾ ਕੋਈ ਇਹ 'ਚ ਵੀ?
ਤੇ ਦੇ ਦਾਂਗੇ, ਬਤਾਲੀ ਦੇ ਦਾਂਗੇ, ਹੋਰ ਹਜ਼ਾਰ ਚੱਲ ਛੱਡ ਦਾਂਗੇ।
ਅੱਛਾ, ਬਤਾਲੀ ਦੀ ਦੇ- ਅੱਛਾ, ਇਕਤਾਲੀ ਦੀ ਦੇ ਦੋਗੇ।
ਇਕਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਗੱਲ ਹੀ ਕੋਈ ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ,
ਪਰ ਭਾਜੀ ਆਹ ਚੀਜ਼ਾਂ ਨਹੀਂ ਜੇ ਮਿਲਦੀਆਂ। ਆਹ ਵੇਖੋ ਫਰਿੱਜਾਂ ਜੇ, ਫਰਿੱਜਾਂ ਇੱਕ ਬਸ ਬਿਨਾਂ ਬੱਤੀ ਤੋਂ, ਬੱਤੀ ਦੇ ਕੱਟ ਬਹੁਤ ਲੱਗਣ ਡੇ ਆ।
ਠੀਕ ਹੈ, ਠੀਕ ਹੈ। ਬਾਕੀ ਇਹ ਆ ਵੀ ਖੜਨੀਆਂ ਤੁਸੀਂ ਆਪਣੀ ਸਮਝਣਾ ਵੇਖ ਕੇ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ,
ਇਹ ਵੀ ਪਹਿਲਾ ਸੂਆ ਭਾਜੀ ਵੱਛੀ, ਛੋਟੇ ਛੋਟੇ ਸਿੰਗ ਆ ਇਹਦੇ।
ਠੀਕ ਆ, ਦੁੱਧ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਠੰਡੀ ਧੀਰੀ, ਇੱਧਰ ਵੇਖੋ। ਇਹਦੇ ਕੋਲ ਭਾਜੀ ਜਿਹੜਾ ਹੋਊਗਾ ਨੌ, ਗਰੰਟੀ ਦਵਾਂਗੇ ਅੱਠ ਲੀਟਰ ਦੀ। ਇੱਧਰ ਵੇਖੋ ਫਿਰ,
ਠੀਕ ਹੈ,
ਅੱਜ ਚਾਰੇ ਗਾਵਾਂ ਭਾਜੀ ਪਾਈਆਂ, ਚਾਰੇ ਫਰਿੱਜਾਂ ਵਾ।
ਠੀਕ ਆ।
ਆ ਵੇਖੋ, ਹੀਟਰ ਨਹੀਂ ਹੈਗਾ ਭਾਜੀ, ਗਰਮੀ ਬਹੁਤ ਜ਼ਿਆਦੀ ਆ, ਸਿਆਲ ਨਹੀਂ ਆ, ਤੇ ਮੈਂ ਕਿਹਾ ਚਲੋ ਫਰਿੱਜ ਦੀ ਲੋੜ ਬਰਫ ਬਰਫ ਦੀ।
ਅੱਜ ਹੀਟਰ ਕੋਈ ਨਹੀਂ ਆ। ਠੀਕ ਹੈ, ਠੀਕ ਆ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ, ਲਓ ਵੀਰ ਜੀ, ਤੁਸੀਂ ਤੋਰ ਲਓ ਇੱਕ। ਚੱਲ ਹਾਂ, ਮੰਗਾ ਭਾ ਤੋਰੂ ਸਾਡਾ ਵੀਰ ਸਾਡਾ ਨਾਰਾਜ਼
ਚੱਲ ਮੰਗਾ ਤੂੰ।
ਬਾਕੀ ਸਿੰਗ ਇਹਦੇ ਹੈਗੇ ਜੀ,
ਨਾ ਜੇ।
ਮਾੜੇ ਮਾੜੇ ਸਿੰਘ।
ਲੈ ਜਾਓ। ਤੇ ਇਹਦਾ ਫਿਰ ਮੁੱਲ
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ, ਤੀਹ ਹਜ਼ਾਰ ਰੁਪਈਆ, ਜਿੰਨਾ ਮਨ ਕਰਾਉਣਾ ਕਰਾ ਲਓ।
ਕਿੰਨਾ? ਤੀਹ ਹਜ਼ਾਰ ਆ। ਅਠਾਈ ਦੀ ਦੇ ਦਈਏ?
ਹਾਂਜੀ,
ਅਠਾਈ ਦੀ।
ਸਤਾਈ ਦੀ ਦੇਵਾਂਗੇ ਭਾਜੀ,
ਵੇਖੋ ਛੋਟਾ ਹੁਣ ਮਾਸੜਾ ਲਓ ਵੀ ਕਰਾਓ।
ਅੱਛਾ, ਸਤਾਈ ਦੀ।
ਸਤਾਈ ਦੀ ਦੇਵਾਂਗੇ ਆਪਾਂ। ਪੰਜੀ ਦੇ ਦਾਂਗੇ ਸਰ।
ਅੱਛਾ, ਪੰਜੀ ਦੀ।
ਪੰਜੀ ਹਜ਼ਾਰ ਦੀ ਰੁਪਏ ਭਾਜੀ ਮੌਕੇ ਤੇ ਮਾਨਤਾਨ, ਜੇ ਤੁਸੀਂ ਵੀ ਕਰਾਉਣੀ ਆਪਣੇ ਨਾਲ ਕਰਾ ਲਓ, ਇਹਨਾਂ ਕਿਉਂ ਗੁੱਸੇ ਤੁਸੀਂ ਨਾ ਆ ਜਾਓ ਕਿਤੇ।
ਚਲੋ ਬਾਕੀ ਮੌਕੇ ਤੇ ਮਾਨਤਾ ਹੋਰ ਕਰ। ਚਲੋ ਦੇ ਦੇ ਚੌਵੀ ਦੀ ਫਿਰ, ਹੋਰ ਕੀ ਆ।
ਦੇ ਦਾਂਗੇ ਰੁਪਏ ਭਾਜੀ, ਦੋ ਸੌ ਛੋੜੋ।
ਠੀਕ ਹੈ ਜੀ। ਤੇ ਆਹ ਬੱਚੇ ਜਿਹੜੇ ਇਹਨਾਂ ਦੇ?
ਹਾਂ, ਕੋਈ ਵੀਰ ਭਰਾ ਫੋਨ ਲਾਵੇ ਪਹਿਲਾਂ ਛੇ ਹਜ਼ਾਰ ਹੀ। ਆਹ ਵੀਰ ਜੀ ਤੀਜੇ ਨੰਬਰ ਵਾਲੀ ਦੀ ਵੱਛੀ ਜੇ, ਜਿਹੜੀ ਭੋਡੀ ਆ, ਤੇ ਆਹ ਜਿਹੜੀ ਹੁਣ ਆਪਾਂ ਵੱਛੀ ਸਿੰਘਾਂ ਵਾਲੀ ਵਿਖਾਲੀ, ਉਹਦੀ ਵੱਛੀ ਜੇ।
ਅੱਛਾ, ਉਹਦੀ ਵੱਛੀ ਹੈ। ਦੋ ਵੱਛੀਆਂ ਜੇ ਤੇ ਦੋ ਬੱਚੇ
ਆਹ ਦੋਵੇਂ ਹਰਪੀ ਭਾਜੀ ਵੱਛੀਆਂ ਜੇ, ਉਹ ਦੋਵੇਂ ਵੱਛੇ ਜੇ।
ਉਹਦੇ ਉਹਦੇ ਮਗਰ ਵੱਛੀ ਆ ਜਿਹੜੀ ਤੁਹਾਨੂੰ ਤੀਸਰੇ ਨੰਬਰ ਤੇ।
ਆਹ ਤੀਸਰੇ ਨੰਬਰ ਤੇ ਗਾਂ ਜਿਹੜੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ।
ਤਸੱਲੀ ਕਰਕੇ ਕੋਈ ਵੀਰ ਭਰਾ ਦੋ ਟਾਈਮ ਭਾਜੀ, ਤਿੰਨ ਟਾਈਮ ਸਾਡੇ ਘਰ ਚੋ ਕੇ ਖੜੇ। ਮੁੜ ਕੇ ਜਿਹੜਾ ਲਾਮਾ ਦੇਣਾ ਭਾਈ, ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ, ਆਪਣੇ ਕਿਹੜੀਆਂ ਕਰਮ ਵਾਲਿਆਂ ਘਰ ਦੀਆਂ ਵਾ, ਆਪਣਾ ਮੰਦਾ ਹੋਣਾ ਤੇ ਇਹਨਾਂ ਦਾ ਵੀ ਹੋਣਾ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ।